ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਭੂਲੇ ਬਾਵਰੇ ਗੁਰ ਕੀ ਚਰਣੀ ਲਾਗ। ਹਰਿ ਜਪਿ ਨਾਮੁ ਧਿਆਇ ਤੂੰ ਜਮੁ ਡਰਪੈ ਦੁਖ ਭਾਗੁ। ਦੂਖੁ ਘਣੋ ਦੋਹਾਗਣੀ ਕਿਉ ਥਿਰੁ ਰਹੈ ਸੁਹਾਗੁ। ਭਾਈ ਰੇ ਅਵਰੁ ਨਾਹੀ ਮੈ ਥਾਉ। ਮੈਂ ਤਨ ਨਾਮ ਨਿਧਾਨ ਹੈ ਗੁਰ ਦੀਆ ਬਲਿ ਜਾਉ। ਰਹਾਉ। ਗੁਰਮਤਿ ਪਤਿ ਸਾਬਾਸ ਤਿਸ ਤਿਸ ਕੈ ਸੰਗ ਮਿਲਾਉ। ਤਿਸ ਬਿਨ ਘੜੀ ਨ ਜੀਵੂੰ ਬਿਨ ਨਾਵੈ ਮਰਿ ਜਾਉ। ਮੈਂ ਅੰਧੁਲੇ ਨਾਮ ਨ ਵੀਸਰੈ ਟੇਕ ਟਿਕੀ ਕਰ ਜਾਉ। ਗੁਰੂ ਜਿਨਾ ਕਾ ਅੰਧੁਲਾ ਚੇਲੇ ਨਾਹੀ ਠਾਉ। ਬਿਨ ਸਤਿਗੁਰ ਨਾਉ ਨ ਪਾਈਐ ਬਿਨ ਨਾਵੇ ਕਿਆ ਸੁਆਉ। ਆਏ ਗਿਆ ਪਛਤਾਵਣਾ ਜਿਉ ਸੁੰਜੈ ਘਰ ਕਾਉ। ਬਿਨ ਨਾਵੇ ਦੁਖ ਦੇਹੁਰੀ ਜਿਉ ਕੱਲਰ ਕੀ ਭੀਤ। ਤਬ ਲਗ ਮਹਿਲ ਨ ਪਾਈਐ ਜਬ ਲਗ ਸਾਚ ਨ ਚੀਤ। ਸਬਦ ਰਪੇ ਕਰ ਪਾਈਐ ਨਿਰਬਾਣੀ ਪਦ ਨੀਤ। ਹਉ ਗੁਰ ਪੂਛਉ ਆਪਣੇ ਗੁਰ ਪੁੱਛ ਕਾਰ ਕਮਾਉ। ਸ਼ਬਦ ਸਲਾਹੀ ਮਨ ਵਸੈ ਹਉਮੈ ਦੁਖ ਜਲ ਜਾਉ। ਸਹਿਜੇ ਹੋਏ ਮਿਲਾਵੜਾ ਸਾਚੇ ਸਾਚ ਮਿਲਾਉ। ਸ਼ਬਦ ਰਤੇ ਸੇ ਨਿਰਮਲੇ ਤਜ ਕਾਮ ਕ੍ਰੋਧ ਹੰਕਾਰ। ਨਾਮ ਸਲਾਹਣ ਸਦ ਸਦਾ ਹਰਿ ਰਾਖੈ ਉਰ ਧਾਰ। ਸੋ ਕਿਉ ਮਨੋ ਵਿਸਾਰੀਐ ਸਭ ਜੀਆਂ ਕਾ ਆਧਾਰ। ਸ਼ਬਦ ਮਰੇ ਸੋ ਮਰ ਰਹੈ ਫਿਰ ਮਰੈ ਨ ਦੂਜੀ ਵਾਰ। ਸਬਦੇ ਹੀ ਤੇ ਪਾਈਐ ਹਰਿ ਨਾਮੇ ਲੱਗੈ ਪਿਆਰ। ਬਿਨ ਸਬਦੇ ਜਗ ਭੂਲਾ ਫਿਰੇ ਮਰ ਜਨਮੈ ਵਾਰੋ ਵਾਰ। ਸਭ ਸਲਾਹੇ ਆਪ ਕੋ ਵੱਡੋ ਵਡੇਰੀ ਹੋਏ। ਗੁਰ ਬਿਨ ਆਪ ਨ ਚੀਨੀਐ ਕਹੇ ਸੁਣੇ ਕਿਆ ਹੋਏ। Nanak ਸ਼ਬਦ ਪਛਾਣੀਐ ਹਉਮੈ ਕਰੇ ਨ ਕੋਇ।